ਜਦੋਂ ਆਪਾਂ ਉਹ ਹੁੰਦਾ ਨਾ ਵੀ ਪੂਰਾ ਜਦੋਂ ਮਿੱਥ ਕੇ ਚੱਲਦੇ ਆ, ਉਦੋਂ ਥੋੜਾ ਬਹੁਤ ਫਰਕ ਰਹਿ ਜਾਂਦਾ।
ਨੇਚਰਲ ਚੀਜ਼ ਨੇਚਰਲ ਹੁੰਦੀ ਹੈ।
ਹਾਂਜੀ ਹਾਂ। ਗੱਲਾਂ ਵੀ ਕਰੀਏ ਜੀ।
ਹਾਂਜੀ ਹਾਂਜੀ। ਸਰ, ਅੱਜ ਤੁਸੀਂ ਮੀਟਿੰਗ ਕੀਤੀ ਹੈ ਪ੍ਰੈਸ ਨਾਲ, ਤੁਸੀਂ ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਤਾਂ ਤੁਹਾਨੂੰ ਸਾਰੇ ਪ੍ਰੈਸ ਕਲੱਬ ਮੂਣਕ ਦੇ ਸਾਰੇ ਮੈਂਬਰਸ ਨੂੰ ਜੀ ਆਇਆਂ ਕਹਿੰਦਾ, ਤੁਸੀਂ ਸਾਡੇ ਆਫਿਸ ਵਿੱਚ ਆਏ ਹੋ ਸਾਡੇ ਛੋਟੇ ਜਿਹੇ ਸੱਦੇ ਤੇ। ਤੇ ਮੈਂ ਤੁਹਾਡੇ ਰਾਹੀਂ ਬਸ ਇਹ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਮਾੜੇ ਅਨਸਰ ਨੇ, ਗਲਤ ਕੰਮ ਕਰਨ ਵਾਲੇ ਨੇ, ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ, ਉਹਨਾਂ ਨੂੰ ਮੇਰੇ ਵੱਲੋਂ ਤਾੜਨਾ ਵੀ ਉਹ ਬਿਲਕੁਲ ਜਿਹੜੀ ਮੁੱਖ ਧਾਰਾ 'ਚ ਸ਼ਾਮਲ ਹੋਣ। ਕੋਈ ਵੀ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਵੇਂ ਸਪੈਸ਼ਲ ਮੁਹਿੰਮ ਚੱਲੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ, ਸਾਡੇ ਡੀਜੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਇਹਦੇ ਬਾਰੇ ਹਦਾਇਤਾਂ ਨੇ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਹੈ, ਉਹ ਵੇਚਣ ਵਾਲੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇੱਕ ਤਾਂ ਇਹ ਮੈਸੇਜ ਤੁਹਾਡੇ ਰਾਹੀਂ ਮੈਂ ਪਹੁੰਚਾਉਣਾ ਚਾਹੁੰਦਾ ਤੇ ਮੈਂ ਅਪੀਲ ਵੀ ਕਰਦਾ ਵੀ ਇਹਦੇ ਵਿੱਚ ਪਬਲਿਕ ਜਿਹੜਾ ਸਹਿਯੋਗ ਦੇਵੇ ਸਾਡਾ, ਤਾਂ ਜੋ ਇਹ ਨਸ਼ੇ ਵਾਲੇ ਜਿਹੜੇ ਕੰਮ ਨੂੰ ਪ੍ਰੋਪਰ ਇਹਦੀ ਰੋਕਥਾਮ ਕੀਤੀ ਜਾ ਸਕੇ ਤੇ ਨੱਥ ਪਾਈ ਜਾ ਸਕੇ। ਦੂਜਾ, ਮੈਂ ਜਿਹੜੇ ਆਮ ਸ਼ਹਿਰੀ ਨੇ ਇਲਾਕੇ ਦੇ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੇ ਅਹ, ਜਾਨ ਮਾਲ ਦੀ ਅਹ, ਸੁਰੱਖਿਆ ਲਈ ਅਸੀਂ ਵਚਨਬੱਧ ਹਾਂ। ਕਿਸੇ ਵੀ ਤਰ੍ਹਾਂ ਦੀ ਜੇ ਜ਼ਰੂਰਤ ਹੈਗੀ ਹੈ ਤਾਂ ਸਾਡੇ ਨਾਲ ਜਿਹੜੇ ਦਿੱਤੇ ਗਏ ਫੋਨ ਨੇ ਉਹਨਾਂ ਤੇ ਸੰਪਰਕ ਕਰਨ, ਸਾਡੇ ਨਾਲ ਰਾਬਤਾ ਬਣਾਉਣ, ਤੁਹਾਡੇ ਰਾਹੀਂ ਸਾਡੇ ਤੱਕ ਗੱਲ ਪਹੁੰਚਾਉਣ ਤੇ ਉਹਨਾਂ ਦੀ ਹਰ ਸਮੱਸਿਆ ਨੂੰ ਦੂਰ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾਏਗੀ।
ਸਰ, ਜਿਵੇਂ ਆਪਣਾ ਬੱਸ ਸਟੈਂਡ ਹੋ ਗਿਆ, ਹੁਣ ਤਾਂ ਚਲੋ ਬਿਹਤਰ ਹੋ ਗਿਆ, ਉੱਥੇ ਬਹੁਤ ਸ਼ਿਕਾਇਤਾਂ ਆਉਂਦੀਆਂ ਨੇ, ਕਹਿੰਦੇ ਵੀ ਮੁੰਡੇ ਨੇ ਜਿਹੜੇ ਗੇੜੀਆਂ ਗੁੰਡੇ ਜਿਹੇ ਹੁੰਦੇ ਨੇ, ਉੱਥੇ ਜ਼ਰੂਰ।
ਹਾਂਜੀ। ਹਾਂ, ਉਹ।
ਉਹ ਬੈਠ ਕੇ।
ਉਹ ਛੱਡ ਦੇ, ਇਹ ਨਾ ਪਾ ਦੇ ਬਸ।